BKT ਨਾਲ ਜੁੜੇ ਹੋਏ ਸਾਰੇ ਹੀ ਗ੍ਰਾਹਕਾਂ ਅਤੇ ਪ੍ਰਸ਼ੰਸਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਨਵੀਂ ਜਾਣਕਾਰੀ ਸ਼ੇਅਰ ਕਰ ਰਿਹਾ ਹਾਂ। ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਸਾਡੀ ਫਰਮ ਦੀਪਕ ਟਾਇਰਜ਼, ਜੋ ਦੇਵੀਵਾਲਾ ਰੋਡ ਕੋਟਕਪੂਰਾ ਉੱਪਰ ਸਥਿਤ ਹੈ, ਸਾਡੇ ਕੋਲ BKT company ਦੇ ਆਫ the road tyre ਉਪਲਬਧ ਹੁੰਦੇ ਹਨ। ਇਹ ਟਾਇਰ ਜੋ ਕਿ ਟਿੱਪਰ ਦੇ ਪੈਣੇ ਹਨ, ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ। ਕੈਮਰਾਮੈਨ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਇਹਨਾਂ ਟਾਇਰਾਂ ਦਾ ਡਿਜ਼ਾਈਨ ਅਤੇ ਕੁਆਲਿਟੀ ਨੂੰ ਨੇੜੇ ਤੋਂ ਦਿਖਾਉਣ। ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ BKT company ਦੇ ਟਾਇਰ 180 ਤੋਂ ਵੱਧ ਦੇਸ਼ਾਂ ਵਿੱਚ ਵਿਕਰੀ ਹੁੰਦੇ ਹਨ। BKT ਭਾਰਤ ਦੀ ਨੰਬਰ 1 ਟਾਇਰ ਕੰਪਨੀ ਬਣ ਚੁੱਕੀ ਹੈ। ਅੱਜ ਹਰੇਕ ਕਿਸਾਨ ਅਤੇ ਹਰੇਕ ਨੌਜਵਾਨ ਦੀ ਪਹਿਲੀ ਪਸੰਦ BKT ਦੇ ਟਾਇਰ ਹਨ। ਮੈਂ ਇਹ ਗੱਲ ਮਾਣ ਨਾਲ ਕਹਿੰਦਾ ਹਾਂ ਕਿ ਮੈਂ BKT company ਦਾ ਡੀਲਰ ਹਾਂ। ਸੋ ਜੇਕਰ ਤੁਸੀਂ ਠੇਕੇਦਾਰੀ ਦਾ ਕੰਮ ਕਰਦੇ ਹੋ, ਸੜਕ ਨਿਰਮਾਣ ਦਾ ਕੰਮ ਕਰਦੇ ਹੋ ਜਾਂ ਖਾਨਾਂ ਦੇ ਵਿੱਚ ਠੇਕੇ ਲੈਂਦੇ ਹੋ ਜਾਂ ਤੁਹਾਡੇ ਕੋਲੇ JCB ਹੈ, ਤਾਂ ਤੁਸੀਂ ਸਾਡੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰੋ। ਅਸੀਂ ਤੁਹਾਨੂੰ BKT company ਦੇ ਟਾਇਰ, ਜੋ ਕਿ ਬਹੁਤ ਹੀ ਵਧੀਆ ਕੁਆਲਿਟੀ ਦੇ ਹਨ, ਉਪਲਬਧ ਕਰਵਾ ਕੇ ਦੇਵਾਂਗੇ। ਕੁਝ ਟਾਇਰ ਸਾਡੇ ਕੋਲੇ ਉਪਲਬਧ ਵੀ ਹਨ। ਇਸ ਤੋਂ ਬਿਨਾਂ ਜੇਕਰ ਕੋਈ ਸਾਈਜ਼ ਉਪਲਬਧ ਨਹੀਂ ਹੁੰਦਾ, ਤਾਂ ਉਹ ਆਰਡਰ ਤੇ ਉਪਲਬਧ ਕਰਵਾ ਕੇ ਦਿੱਤਾ ਜਾਂਦਾ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਕੋਲ BKT ਦੇ ਫਾਰਮ ਟਾਇਰ ਦੀ ਵੱਡੀ ਰੇਂਜ ਹਰ ਵੇਲੇ ਉਪਲਬਧ ਰਹਿੰਦੀ ਹੈ। ਸਾਡੇ ਕੋਲ BKT farm tyre ਦੀ ਰੇਂਜ ਵਿੱਚ 12428, 13628, 14928, 16928, 18430 ਟਾਇਰ ਹਰ ਵੇਲੇ ਉਪਲਬਧ ਹੁੰਦੇ ਹਨ। ਇਸ ਤੋਂ ਬਿਨਾਂ ਸਾਡੇ ਕੋਲ 4x4 ਟਰੈਕਟਰਾਂ ਦੇ ਸਾਈਜ਼ ਵਾਲੇ ਟਾਇਰ ਵੀ ਉਪਲਬਧ ਹੁੰਦੇ ਹਨ। ਸਾਡੇ ਕੋਲ ਰੇਡੀਅਲ ਟਾਇਰ ਵਿੱਚ ਵੀ ਹਰ ਤਰ੍ਹਾਂ ਦੀ ਰੇਂਜ ਉਪਲਬਧ ਹੁੰਦੀ ਹੈ। ਅਸੀਂ ਸਿਰਫ ਅਤੇ ਸਿਰਫ BKT company ਦੇ ਟਾਇਰ ਵੇਚਦੇ ਹਾਂ। ਰੇਡੀਅਲ ਦੇ ਵਿੱਚ ਸਾਡੇ ਕੋਲ 12428, 13628, 14928, 15928, 16928, 17928 ਅਤੇ 18430 ਰੇਡੀਅਲ, 16930 ਰੇਡੀਅਲ ਟਾਇਰ ਉਪਲਬਧ ਹੁੰਦੇ ਹਨ। ਜੇਕਰ ਤੁਹਾਨੂੰ ਆਫ the road tyre ਜਾਂ ਫਾਰਮ ਟਾਇਰਾਂ ਦੀ ਲੋੜ ਹੁੰਦੀ ਹੋਵੇ ਤਾਂ ਤੁਸੀਂ ਸਾਡੇ ਨਾਲ ਕੋਟਕਪੂਰਾ ਦੀ ਦੇਵੀਵਾਲਾ ਰੋਡ ਉੱਪਰ ਸੰਪਰਕ ਕਰ ਸਕਦੇ ਹੋ। ਦੇਵੀਵਾਲਾ ਰੋਡ ਦੇ ਉੱਪਰ ਸਾਡੀ 2 ਨੰਬਰ ਦੁਕਾਨ ਹੈ, ਜੋ ਆਹਮਣੇ ਸਾਹਮਣੇ 2 ਨੰਬਰ ਦੀਆਂ ਦੋਨੇ ਦੁਕਾਨਾਂ ਹਨ, ਉਹ ਸਾਡੀਆਂ ਹਨ। ਇੱਥੇ ਆ ਕੇ ਤੁਸੀਂ BKT company ਦੇ ਟਾਇਰ ਦੇਖ ਵੀ ਸਕਦੇ ਹੋ ਅਤੇ ਖਰੀਦ ਵੀ ਸਕਦੇ ਹੋ। ਇੱਕ ਵਾਰ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਆਸ ਹੈ ਕਿ ਤੁਸੀਂ ਸਾਨੂੰ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦੇਵੋਗੇ।